ਕੀ ਤੁਹਾਨੂੰ ਪਤਾ ਹੈ ਕਿ ਛੇਵੇਂ ਪਾਤਸ਼ਾਹ ਜੀ ਦੇ ਅੱਜ ਜਨਮ ਦਿਵਸ ਤੇ, ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਮਿੱਸੇ ਪ੍ਰਸ਼ਾਦਿਆਂ ਦਾ ਲੰਗਰ ਕਿਉਂ ਚਲਾਇਆ ਜਾਂਦਾ ਹੈ? ਤਾਂ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ, ਉਹਨਾਂ ਦੇ ਲਈ ਇਹ ਪੂਰੀ ਵੀਡੀਓ ਰਹਿਣ ਵਾਲੀ ਹੈ ਤੇ ਇਸ ਨੂੰ ਸ਼ੇਅਰ ਵੀ ਅੱਗੇ ਤੱਕ ਜ਼ਰੂਰ ਕਰਨਾ। ਜਦੋਂ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੂੰ ਪੁੱਤਾਂ ਦੇ ਦਾਨੀ ਕਿਹਾ ਜਾਂਦਾ ਹੈ, ਜਿਨ੍ਹਾਂ ਪਾਸ ਦੁਨੀਆ ਤੋਂ ਲੋਕ ਆਉਂਦੇ ਹੁੰਦੇ ਸੀ ਆਪਣੇ ਪੁੱਤਾਂ ਦੀ ਦਾਤ ਮੰਗਣ ਦੇ ਲਈ, ਤੇ ਉੱਥੇ ਹੀ ਜਦੋਂ ਮਾਤਾ ਗੰਗਾ ਜੀ, ਉਹਨਾਂ ਦੇ ਧਰਮ ਪਤਨੀ ਦੀ ਕੁੱਖ ਹਰੀ ਨਹੀਂ ਹੁੰਦੀ, ਤਾਂ ਮਾਤਾ ਗੰਗਾ ਜੀ ਵੀ ਗੁਰੂ ਅਰਜਨ ਦੇਵ ਜੀ ਦੇ ਕੋਲ ਬੇਨਤੀ ਅਰਦਾਸ ਕਰਦੇ ਨੇ ਕਿ ਮੈਨੂੰ ਵੀ ਪੁੱਤਰ ਦੀ ਦਾਤ ਬਖਸ਼ੋ। ਤਾਂ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਤੁਸੀਂ ਇੱਕ ਐਸੇ ਸੰਤ ਫਕੀਰ ਦੇ ਕੋਲ ਜਾਓ ਜੋ ਤੁਹਾਨੂੰ ਇਹ ਦਾਤ ਬਖਸ਼ਣਗੇ। ਤਾਂ ਜਿਸ ਤੋਂ ਬਾਅਦ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਦੇ ਕੋਲ ਪਹੁੰਚਦੇ ਨੇ। ਬਾਬਾ ਬੁੱਢਾ ਜੀ ਦੇ ਕੋਲ ਜਦੋਂ ਜਾਂਦੇ ਨੇ ਤਾਂ ਬਹੁਤ ਵੰਨ ਸੁਵੰਨੇ ਜਿਹੜੇ ਲੰਗਰ ਤਿਆਰ ਕਰਦੇ ਨੇ, ਜਿੱਦਾਂ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ। ਤਾਂ ਵੰਨ ਸੁਵੰਨੇ ਜਦੋਂ ਲੰਗਰ ਤਿਆਰ ਕਰਕੇ ਬਾਬਾ ਬੁੱਢਾ ਜੀ ਦੇ ਕੋਲ ਪਹੁੰਚ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਉਹ ਲੰਗਰ ਜਿਹੜੇ ਨੇ, ਰਥ ਯਾਤਰਾ ਤੇ ਬੈਠ ਕੇ ਜਦੋਂ ਮਾਤਾ ਗੰਗਾ ਜੀ ਪਹੁੰਚਦੇ ਨੇ ਤਾਂ ਬਾਬਾ ਬੁੱਢਾ ਜੀ ਉਸ ਲੰਗਰ ਨੂੰ ਸਵੀਕਾਰ ਨਹੀਂ ਕਰਦੇ, ਕਿਉਂਕਿ ਖੇਤਾਂ ਦੇ ਵਿੱਚ ਉਸ ਵੇਲੇ ਉਹ ਕਿਰਤ ਕਰ ਰਹੇ ਹੁੰਦੇ ਨੇ। ਤਾਂ ਉਸ ਤੋਂ ਬਾਅਦ ਨਿਰਾਸ਼ ਹੋ ਕੇ ਮਾਤਾ ਗੰਗਾ ਜੀ ਫਿਰ ਗੁਰੂ ਅਰਜਨ ਦੇਵ ਜੀ ਦੇ ਕੋਲ ਆਉਂਦੇ ਨੇ। ਜਦੋਂ ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਨੂੰ ਇਹ ਕਹਿ ਦਿੱਤਾ ਕਿ ਤੁਸੀਂ ਗੁਰੂ ਜੀ ਤੋਂ ਇਹ ਦਾਤ ਜਿਹੜੀ ਤੁਸੀਂ ਮੰਗੋ, ਤਾਂ ਗੁਰੂ ਅਰਜਨ ਦੇਵ ਜੀ ਦੇ ਕੋਲ ਜਦੋਂ ਵਾਪਸ ਜਾਂਦੇ ਨੇ ਤਾਂ ਗੁਰੂ ਜੀ ਫਿਰ ਕਹਿੰਦੇ ਨੇ ਕਿ ਤੁਸੀਂ ਲੰਗਰ ਤਾਂ ਤਿਆਰ ਕਰ ਲਿਆ, ਪਰ ਤੁਸੀਂ ਮਿੱਸਾ ਪ੍ਰਸ਼ਾਦਾ ਨਹੀਂ ਤਿਆਰ ਕੀਤਾ। ਤੁਸੀਂ ਮਿੱਸੀ ਰੋਟੀ ਜਿਹੜੀ ਹੈ ਕਣਕ ਦੀ ਤੇ ਛੋਲਿਆਂ ਦਾ ਜਿਹੜਾ ਆਟਾ ਮਿਕਸ ਕਰਕੇ ਉਸ ਨੂੰ ਜਿਹੜੀ ਰੋਟੀ ਉਸ ਦੀ ਬਣਾ ਕੇ ਲੈ ਕੇ ਜਾਓ, ਨਾਲ ਤੁਸੀਂ ਗੰਢਾ ਲੈ ਕੇ ਜਾਓ, ਨਾਲ ਲੱਸੀ ਦਾ ਲੰਗਰ ਜਿਹੜਾ ਲੈ ਕੇ ਜਾਓ, ਤਾਂ ਬਾਬਾ ਬੁੱਢਾ ਜੀ ਜ਼ਰੂਰ ਕਿਰਪਾ ਕਰਨਗੇ। ਤਾਂ ਇਸੇ ਤਰੀਕੇ ਦੇ ਨਾਲ ਮਾਤਾ ਗੰਗਾ ਜੀ ਫਿਰ ਤੋਂ ਮਿੱਸਾ ਪ੍ਰਸ਼ਾਦਾ ਤਿਆਰ ਕਰਦੇ ਨੇ ਤੇ ਉਸ ਤੋਂ ਬਾਅਦ ਬਾਬਾ ਬੁੱਢਾ ਜੀ ਦੇ ਕੋਲ ਪੈਦਲ ਨੰਗੇ ਪੈਰੀਂ ਤੁਰ ਕੇ ਪਹੁੰਚਦੇ ਨੇ। ਤਾਂ ਜਿਸ ਤੋਂ ਬਾਅਦ ਬਾਬਾ ਬੁੱਢਾ ਜੀ ਉਸ ਲੰਗਰ ਨੂੰ ਸਵੀਕਾਰ ਕਰਦੇ ਨੇ, ਕਹਿੰਦੇ ਨੇ ਕਿ ਮੈਂ ਕੰਮ ਕਰ ਰਿਹਾ ਸੀ ਤੇ ਮੈਨੂੰ ਬੜੀ ਤੇਜ਼ ਭੁੱਖ ਲੱਗੀ ਸੀ, ਤੁਸੀਂ ਕਿਰਪਾ ਕਰ ਦਿੱਤੀ ਜੋ ਲੰਗਰ ਲੈ ਕੇ ਆਏ ਹੋ। ਤਾਂ ਉਸ ਤੋਂ ਬਾਅਦ ਬਾਬਾ ਬੁੱਢਾ ਜੀ ਜਦੋਂ ਉਸ ਪ੍ਰਸ਼ਾਦੇ ਨੂੰ ਛਕਣ ਲੱਗਦੇ ਨੇ ਤਾਂ ਜੋ ਗੰਢਾ ਹੁੰਦਾ ਹੈ ਉਸ ਨੂੰ ਭੰਨ ਕੇ, ਭੰਨਦੇ ਨੇ ਆਪਣੇ ਹੱਥਾਂ ਦੇ ਨਾਲ, ਤਾਂ ਗੰਢੇ ਦੇ ਵਿੱਚੋਂ ਜਿਹੜੀ ਇੱਕ ਗੋਲੀ ਜਿਹੀ ਹੁੰਦੀ ਹੈ ਉਹ ਜਾ ਕੇ ਬਾਹਰ ਡਿੱਗਦੀ ਹੈ। ਤੇ ਜਿਸ ਤੋਂ ਬਾਅਦ ਬਾਬਾ ਬੁੱਢਾ ਜੀ ਮਾਤਾ ਗੰਗਾ ਜੀ ਨੂੰ ਕਹਿੰਦੇ ਨੇ ਕਿ ਤੁਹਾਡੇ ਘਰ ਵੀ ਇਸ ਤਰ੍ਹਾਂ ਦਾ ਪੁੱਤਰ ਜਨਮ ਲਏਗਾ ਜੋ ਵੈਰੀਆਂ ਦੇ, ਦੁਸ਼ਮਣਾਂ ਦੇ ਸਿਰ ਇਸ ਤਰੀਕੇ ਦੇ ਨਾਲ ਭੰਨ ਕੇ ਵਗਾਹ ਸੁੱਟੇਗਾ, ਤਾਂ ਇੱਕ ਬਲੀ ਸੂਰਮਾ ਜਿਹੜਾ ਤੁਹਾਡੇ ਘਰ ਜਨਮ ਲਏਗਾ। ਤਾਂ ਇਸ ਦੇ ਨਾਲ ਹੀ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੁੰਦਾ ਹੈ, ਜਿਨ੍ਹਾਂ ਨੇ ਵੱਡੀਆਂ ਜੰਗਾਂ ਵੀ ਲੜੀਆਂ, ਜਿਨ੍ਹਾਂ ਦੀ ਜਿਹੜੀ ਸ਼ਕਤੀ ਦੀ ਅਗਰ ਗੱਲ ਕਰੀਏ ਤਾਂ ਸਰੀਰਕ ਸ਼ਕਤੀ ਜਿਹੜੀ ਹਰ ਕਿਸੇ ਨੂੰ ਪਤਾ ਹੈ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਜੰਗਾਂ ਦੇ ਵਿੱਚ, ਜੰਗੀ ਕਲਾ ਦੇ ਵਿੱਚ ਉਹ ਨਿਪੁੰਨ ਸੀ। ਜੰਗਾਂ ਦੇ ਵਿੱਚ ਲੜਨ ਵਾਲੇ ਵੀ ਪਹਿਲੇ ਗੁਰੂ ਬਣੇ ਨੇ, ਮੀਰੀ ਪੀਰੀ ਦੇ ਮਾਲਕ ਬਣੇ ਨੇ। ਤਾਂ ਇਸੇ ਤਰੀਕੇ ਦੇ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤ ਜੀ ਜਿਹੜੇ ਆ ਘਰ ਦੇ ਵਿੱਚ ਜਨਮ ਲੈਂਦੇ ਆ ਤਾਂ ਮਾਤਾ ਗੰਗਾ ਜੀ ਨਿਹਾਲ ਹੋ ਜਾਂਦੇ ਨੇ। ਉਸ ਤੋਂ ਬਾਅਦ ਮਿੱਸੇ ਪ੍ਰਸ਼ਾਦਿਆਂ ਦੇ ਲੰਗਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਹਰ ਥਾਂ ਲਗਾਏ ਜਾਂਦੇ ਨੇ।